ਸਤਿ ਸ਼੍ਰੀ ਅਕਾਲ ਦੋਸਤੋ, ਅੱਜ ਪਿੰਡ ਅਲਿਆਣਾ ਵਿੱਚ ਸ੍ਰੀ ਗੁਰਦੁਆਰਾ ਸਾਹਿਬ ਵਿਖੇ ਪੰਚਾਇਤੀ ਵੋਟਾਂ ਨੂੰ ਲੈ ਕੇ ਭਾਰੀ ਇਕੱਠ ਹੋਇਆ, ਜਿਸ ਵਿੱਚ ਪਿੰਡ ਦੀ ਪੁਰਾਣੀ ਪੰਚਾਇਤ, ਨੰਬਰਦਾਰ, ਪਿੰਡ ਦੇ ਮੋਹਤਬਰ ਬੰਦੇ ਅਤੇ ਆਮ ਲੋਕ ਇਕੱਠੇ ਹੋਏ ਅਤੇ ਵਿਚਾਰ ਵਟਾਂਦਰਾ ਕੀਤਾ ਗਿਆ, ਜਿਸ ਵਿੱਚ ਸਰਬਸੰਮਤੀ ਨਾਲ ਸਰਪੰਚ ਬਣਾਉਣ ਬਾਰੇ ਗੱਲਬਾਤ ਕੀਤੀ ਗਈ। ਇਸ ਮੌਕੇ ਨਵੇਂ ਕੈਂਡੀਡੇਟ ਜੋ ਸਰਪੰਚੀ ਦੇ ਚਾਹਵਾਨ ਹਨ, ਉਹਨਾਂ ਨੇ ਆਪਣੇ ਆਪਣੇ ਵਿਚਾਰ ਪੇਸ਼ ਕੀਤੇ। ਵਿਚਾਰ ਸੁਣਨ ਤੋਂ ਬਾਅਦ ਪਿੰਡ ਵਾਲਿਆਂ ਵੱਲੋਂ ਇੱਕ ਸ਼ਰਤ ਰੱਖੀ ਗਈ ਕਿ ਜੋ ਵੀ ਸਰਪੰਚ ਲਈ ਖੜ੍ਹਾ ਹੁੰਦਾ ਹੈ, ਉਹ 1 ਲੱਖ ਰੁਪਏ ਪਹਿਲਾਂ ਗੁਰਦੁਆਰੇ ਲਈ ਸਿਕਿਉਰਿਟੀ ਜਮ੍ਹਾਂ ਕਰਵਾਵੇ। ਜਿਨ੍ਹਾਂ ਨੇ 1-1 ਲੱਖ ਰੁਪਏ ਜਮ੍ਹਾਂ ਕਰਵਾਏ, ਉਹਨਾਂ ਦਾ ਨਾਮ ਲਿਖ ਕੇ ਪਰਚੀਆਂ ਪਾਈਆਂ ਜਾਣਗੀਆਂ। ਜਿਸ ਦੀ ਪਰਚੀ ਨਿਕਲ ਆਏ, ਉਸ ਨੂੰ ਪਿੰਡ ਦਾ ਸਰਪੰਚ ਘੋਸ਼ਿਤ ਕੀਤਾ ਜਾਵੇ ਅਤੇ ਜਿੰਨੀ ਰਕਮ ਇਕੱਠੀ ਹੋਵੇ, ਉਹ ਗੁਰਦੁਆਰੇ ਸਾਹਿਬ ਵਿੱਚ ਲਾਈ ਜਾਵੇ। ਕਿਸੇ ਨੂੰ ਵੀ ਕੋਈ ਵੀ ਪੈਸਾ ਵਾਪਸ ਨਾ ਕੀਤਾ ਜਾਵੇ। ਹੁਣ ਇਸ ਤੋਂ ਬਾਅਦ ਕੀ ਫੈਸਲਾ ਹੁੰਦਾ ਹੈ, ਉਹ ਹਜੇ ਬਾਕੀ ਹੈ। ਦੋਸਤੋ, ਇਹ ਫੈਸਲਾ ਤੁਹਾਨੂੰ ਕਿਵੇਂ ਲੱਗਿਆ, ਕਮੈਂਟ ਕਰਕੇ ਜ਼ਰੂਰ ਦੱਸਿਓ। ਬਾਕੀ ਅੱਗੇ ਦੇਖਦੇ ਹਾਂ ਕਿ ਕੌਣ ਸਰਪੰਚ ਬਣਦਾ ਹੈ, ਸਰਬਸੰਮਤੀ ਹੁੰਦੀ ਹੈ ਜਾਂ ਫਿਰ ਇਲੈਕਸ਼ਨ ਹੁੰਦਾ ਹੈ, ਇਹ ਤਾਂ ਹਜੇ ਬਾਅਦ ਵਿੱਚ ਹੀ ਪਤਾ ਲੱਗੇਗਾ। ਸੋ ਆਪਾਂ ਅਰਦਾਸ ਕਰਦੇ ਹਾਂ ਪਰਮਾਤਮਾ ਅੱਗੇ ਕਿ ਪਿੰਡ ਵਿੱਚ ਚੰਗਾ ਸਰਪੰਚ ਬਣੇ, ਚੰਗੀ ਸੋਚ ਵਾਲਾ ਹੋਵੇ, ਚੰਗਾ ਵਿਕਾਸ ਕਰੇ, ਵਧੀਆ ਵਿਕਾਸ ਕਰੇ, ਨਸ਼ਿਆਂ ਦੇ ਖਿਲਾਫ ਤੁਰੇ। ਇਹੋ ਜਿਹੇ ਸਰਪੰਚ ਬਣਨੇ ਚਾਹੀਦੇ ਹਨ ਜੋ ਕਿ ਹਿੱਕ ਠੋਕ ਕੇ ਕੰਮ ਵੀ ਕਰੇ ਅਤੇ ਨਸ਼ੇ ਵੱਡਾ ਤਾਂ ਨਸ਼ੇ ਦੇ ਖਿਲਾਫ ਚੱਲੇ। ਸੋ ਦੋਸਤੋ, ਇਲੈਕਸ਼ਨ ਹੈ, ਪਿੰਡਾਂ ਵਿੱਚ ਸਰਬਸੰਮਤੀਆਂ ਨਾਲ ਵੀ ਸਰਪੰਚ ਚੁਣੇ ਜਾ ਰਹੇ ਹਨ। ਬਾਕੀ ਦੇਖੋ ਤੇ ਕੀ ਬਣਦਾ ਹੈ, ਇਹ ਤਾਂ ਹੁਣ ਆਉਣ ਵਾਲੇ ਸਮੇਂ 'ਚ ਹੀ ਪਤਾ ਲੱਗੇਗਾ ਕਿ ਪਿੰਡ ਦਾ ਸਰਪੰਚ ਕੌਣ ਬਣਦਾ ਹੈ। ਪਿੰਡ ਦਾ ਸਰਪੰਚ ਇਹੋ ਜਿਹਾ ਹੋਣਾ ਚਾਹੀਦਾ ਹੈ ਜਿਹੜਾ ਸੱਚਾਈ ਵੱਲ ਚੱਲੇ, ਹਮੇਸ਼ਾ ਸੱਚਾਈ ਦਾ ਸਾਥ ਦੇਵੇ, ਝੂਠ ਦਾ ਸਾਥ ਬਿਲਕੁਲ ਨਾ ਦੇਵੇ। ਝੂਠ ਵਿੱਚ ਭਲਾਂ ਦੀ ਉਹਦੇ ਖਾਸ ਰਿਸ਼ਤੇਦਾਰ ਆਪਦੇ ਭਲਾਂ ਦੀ ਹੋਣ, ਬਿਲਕੁਲ ਵੀ ਉਹਨਾਂ ਦਾ ਸਾਥ ਨਾ ਦੇਵੇ, ਹਮੇਸ਼ਾ ਸੱਚਾਈ ਵਾਲੀ ਹੀ ਗੱਲ ਕਰੇ। ਇਹੋ ਜਿਹੇ ਬੰਦੇ ਦੀ ਹਮੇਸ਼ਾ ਪਿੰਡ ਨੂੰ ਲੋੜ ਹੁੰਦੀ ਹੈ। ਇਹੋ ਜਿਹਾ ਸਰਪੰਚ ਹੋਣਾ ਚਾਹੀਦਾ ਹੈ। ਸੋ ਦੋਸਤੋ, ਜਾਣਕਾਰੀ ਜੇ ਚੰਗੀ ਲੱਗੀ ਤਾਂ ਲਾਈਕ ਕਮੈਂਟ ਜ਼ਰੂਰ ਕਰਿਆ ਜੇ ਅਤੇ ਇਸ ਫੈਸਲੇ ਬਾਰੇ ਵੀ ਜ਼ਰੂਰ ਦੱਸਿਆ ਜੇ। ਬਾਕੀ ਇਹ ਹਜੇ ਫੈਸਲਾ ਹੋਣਾ ਤਾਂ ਬਾਕੀ ਹੈ, ਇਹ ਤਾਂ ਵੈਸੇ ਹਜੇ ਗੱਲਬਾਤ ਹੀ ਹੋ ਰਹੀ ਹੈ। ਇਸ ਦੀ ਸਰਪੰਚੀ ਬਾਰੇ ਤਾਂ ਅੱਗੇ ਪਤਾ ਲੱਗੇਗਾ। ਆਹ ਸ਼੍ਰੀ ਗੁਰਦੁਆਰਾ ਸਾਹਿਬ ਹੈ, ਜਿੱਥੇ ਬੈਠ ਕੇ ਫੈਸਲੇ ਲਏ ਗਏ ਹਨ, ਗੱਲਾਂ ਬਾਤਾਂ ਹੋਈਆਂ ਹਨ। ਸੋ ਅੱਗੇ ਦੇਖਦੇ ਹਾਂ ਕਿ ਅਲਿਆਣਾ ਪਿੰਡ ਦਾ ਸਰਪੰਚ ਕੌਣ ਬਣਦਾ ਹੈ। ਇਹ ਤਾਂ ਹੁਣ ਆਉਣ ਵਾਲੇ ਸਮੇਂ 'ਚ ਹੀ ਪਤਾ ਲੱਗੇਗਾ। ਸੋ ਧੰਨਵਾਦ ਦੋਸਤੋ। ਸਰਬਸੰਮਤੀ।
ਹਾਂ, ਹਾਂ।
ਕੋਸ਼ਿਸ਼ ਕਰਨੀ ਚਾਹੀਦੀ।
ਨਾ ਮੰਨੀ, ਚੱਕ ਕੇ ਪਾਸੇ ਮਾਰਾਂਗੇ, ਹੋਰ ਕਰ ਦੇਵਾਂਗੇ। ਸਹੀ ਗੱਲ ਹੈ ਕਿ ਗਲਤ ਹੈ? ਜੇ ਕੋਈ ਹੈ ਹਿੰਮਤ ਵਾਲਾ ਤਾਂ ਖੜੋ ਜਾਵੇ। ਜੇ ਜਿਹੜਾ ਬਾਰ ਖਿਲਾਫ ਹੋਵੇਗਾ, ਵੋਟਾਂ ਤੇ ਜਿੱਤਦਾ ਪਿਆ, ਉਹ ਵੀ ਸਾਡਾ ਬਾਰ ਖਿਲਾਫ ਹੈ। ਮੇਰੇ ਤਾਂ ਬਾਰ ਖਿਲਾਫ ਹੈ, ਬਾਕੀ ਭਾਵੇਂ ਸਾਰਾ ਪਿੰਡ ਉਹਨੂੰ ਵੋਟ ਪਾ ਦੇਵੇ। ਚੱਲ ਯਾਰ, ਮੈਂ ਨਹੀਂ ਪਾਉਂਦਾ। ਠੀਕ ਹੈ ਕਿ ਨਹੀਂ? ਹਾਂ, ਇਹ ਗੱਲਾਂ ਕਰਨੀਆਂ ਮਾਸਟਰ ਤਰ੍ਹਾਂ ਸਵਾਰੀਆਂ ਨੇ, ਕੰਮ ਕਰਨੇ ਬੜੇ ਔਖੇ ਨੇ। ਕੰਮ ਕਰਨਾ ਬਹੁਤ ਔਖਾ ਹੈ, ਉਹਦੇ ਕਰਨਾ ਪੈਂਦਾ, ਜ਼ੋਰ ਲਾਉਣਾ ਪੈਂਦਾ। ਟਰਾਲੀ ਦੀ ਮਿੱਟੀ ਭਰਨ ਵਗ ਜਾ ਤਾਂ ਉਹਦੇ ਕੱਲਾ ਜਣ ਵਗ ਜਾ, ਲੇਸ ਨਿਕਲ ਜਾਂਦੀ, ਪੰਜ ਬੋਤਲਾਂ ਪਾਣੀ ਦੀ ਮਗਰ ਜਾ। ਹਾਂ, ਤੇ ਕੰਮ ਕਰਨਾ, ਹਾਂ, ਉਹ ਗੱਲਾਂ ਨਾਲ ਇੱਥੇ ਆਖੀ ਚੱਲ, ਮੈਂ ਭਰ ਦੇਸਾਂ ਯਾਰ, ਮੈਂ ਭਰ ਦੇਸਾਂ। ਕਿਸੇ ਨੂੰ ਕਹੀ ਚੱਕਣੀ ਨਹੀਂ ਆਉਂਦੀ ਹੁਣ ਤੇ ਮੰਡੀਰ ਨੂੰ। ਦੂਜੀ ਗੱਲ ਇਹ ਆ, ਮੈਂ ਕਰਨੀ ਚਾਹੁੰਦਾ, ਜਿਹੜਾ ਵੀ ਸਰਪੰਚ ਬਣੇ, ਰੱਬ ਤੋਂ ਡਰ ਕੇ ਨਾ, ਮਹਾਰਾਜ ਦੇ ਘਰ ਦੇ ਵਿੱਚ ਬੈਠੇ ਆ, ਮਹਾਰਾਜ ਦੇ ਹੁਕਮ ਨਾਲ ਉਹ ਹੀ ਬਣੇਗਾ, ਮਹਾਰਾਜ ਹੀ ਬਣੇਗਾ ਮੇਰੇ ਤਰਫ। ਇੱਕ ਛੋਟੇ ਵੀਰ ਨੂੰ ਇਹ ਆਪਾਂ ਸਮਝਾਉਣਾ ਹੈ ਕਿ ਵੱਡਿਆਂ ਨੂੰ ਸਤਿਕਾਰ ਕਿਵੇਂ ਕਰਨਾ। ਭਾਵੇਂ ਨੇ ਨਹੀਂ ਤਾਂ ਮੈਂਬਰ, ਦੂਜੇ ਨੰਬਰਦਾਰ ਨੇ ਨਹੀਂ ਬੋਲਿਆ, ਨੰਬਰਦਾਰ ਜੀ ਸਤਿ ਸ੍ਰੀ ਅਕਾਲ। ਯਾਰ ਪਿੰਡ ਦਾ ਮਾਲਕ ਹੈ ਯਾਰ। ਜਾਂ ਆਪਾਂ ਇਹ ਸਾਰਾ ਕੁਝ ਹੀ ਭੁੱਲਦੇ ਜਾਂਦੇ ਆ, ਸਾਰੇ ਮੋਬਾਈਲਾਂ 'ਚ ਵੜੇ ਖਲੋਤੇ ਆ, ਤੈਨੂੰ ਮੇਰੀ ਸ਼ਕਲ ਦਾ ਨਹੀਂ ਪਤਾ, ਉਹਨੂੰ ਮੇਰੀ ਸ਼ਕਲ ਦਾ ਨਹੀਂ ਪਤਾ, ਠੀਕ ਹੈ ਕਿ ਨਹੀਂ? ਹਾਂ, ਤੇ ਇੰਨਾ ਕੁਝ ਬੋਲਦਾ ਹੈ, ਹੁਣ ਇਸ ਤੋਂ ਬਾਅਦ।